1 ਤਰੀਕ ਨੂੰ ਕਿਹੜੇ ਬੀਜ ਦਾ ਸਮਾਂ ਹੈ? ਕਿਉਂਕਿ ਕੁਝ ਕਿਸਾਨਾਂ ਦੇ ਜਿਹੜੇ ਖੇਤ ਨੇ ਉਹ ਤਿਆਰ ਹੋਣਗੇ।
ਹਾਂਜੀ, ਹਾਂਜੀ।
1 ਤਰੀਕ ਤੋਂ ਜਿਹੜੀ ਕਿਹੜੇ ਬੀਜ ਦੀ ਬਿਜਾਈ ਦਾ ਸਮਾਂ ਸ਼ੁਰੂ ਹੈ? ਨਾ, ਨਾ, ਐਂ ਰਹਿਣ ਦੇ, ਰਹਿਣ ਦੇ, ਠੀਕ, ਐਂ। ਕੰਨ ਕੋਈ ਨਹੀਂ ਫੜ।
ਕਿਆ ਕੋਲ।
ਹੁਣ ਤੇਰੇ ਨਾਲ ਲੜਦੀ ਤਾਂ ਨਹੀਂ ਵੀ ਭਾਈ ਫਾਂਟ ਤੇਰੀ ਮਗਰ ਹੈਗੀ?
ਐ ਕਿਵੇਂ ਲੜ ਪੈਣਗੀਆਂ, ਮੈਂ ਹੈਗਾ ਮੋਢੀ ਆ, ਦੇਖ, ਉਹ ਜਾਂਦੀਆਂ ਨੇ ਭੱਜੀਆਂ।
ਹਾਂ, ਕੀ 327 ਦੇ ਵਿੱਚ ਆਪਾਂ ਕੋਈ ਬੀਜ ਮਿਕਸ ਕਰਕੇ ਬੀਜ ਸਕਦੇ ਹਾਂ ਜਾਂ ਕੋਈ ਬੀਜਦੇ ਆਏ ਨੇ ਕਿਸਾਨਾਂ ਨੇ, ਪਿਛਲੇ ਸਾਲ ਬੀਜਿਆ ਸੀ, ਕੋਈ ਫਰਕ ਪੈਂਦਾ ਹੈ ਉਹਦਾ?
ਮੇਰੀ ਗੱਲ ਸੁਣ ਬਾਈ, ਯਾਰ ਰੀਝ ਕੇ ਲੈ ਰੱਖਿਆ, ਉੱਥੇ ਖਰਾਬ ਸੀ ਜੀਰੀ ਇਹਦੀ। ਤਾਂ ਵੀ ਛੱਡ ਦੋ ਉਰੀ।
ਤੁਸੀਂ ਇਹ ਕਿੰਨਾ ਕੁ ਕਹਿ ਰਹੇ ਹੋ ਜਾਂ ਕੋਈ ਤਜਰਬਾ ਕਿੰਨਾ ਕਿ ਕਿੰਨੇ ਮਣ ਦਾ ਜਿਹੜਾ ਇਹਦਾ ਰਿਜ਼ਲਟ ਹੈ ਜੀ?
ਜਿਹੜੇ ਕੋਈ ਸਾਡੇ ਵਰਗੇ ਸੱਜਣ ਬੀਜ ਵੇਚਣ ਵਾਲੇ ਨੇ, ਉਹ ਥੋੜਾ ਜਿਹਾ ਝੂਠ ਤੂਫਾਨ ਬੋਲ ਦਿੰਦੇ ਨੇ।
ਜਿਹੜੇ ਮਾੜੇ ਪੇਡੇ ਨੇ, ਸਾਨੂੰ ਕਿਹਾ ਵੀ ਵਿੱਚ ਨਹੀਂ ਪਾਉਣਾ।
ਹਾਂ।
ਉਹਨਾਂ ਨੇ ਬੀਜ ਦਿੱਤਾ ਸੀ ਜੀ, ਆਪਣੀ ਯੂਨੀਵਰਸਿਟੀ ਨੇ 50,002 ਰੁਪਈਆਂ ਦਾ 1 ਕੁਆਂਟਲ ਸੀਡ ਦਿੱਤਾ ਸੀ।
PunjabStan ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਸੁਖਵੀਰ ਸਿੰਘ ਖਡਿਆਲ ਤੁਹਾਡਾ ਸਵਾਗਤ ਕਰਦਾ। ਅੱਜ ਲੰਬੇ ਸਮੇਂ ਬਾਅਦ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ। ਅੱਜ ਦਾ ਜਿਹੜਾ ਦੌਰ ਹੈ, ਉਹ ਸਮਾਂ ਹੁਣ ਕਣਕ ਦੀ ਬਿਜਾਈ ਦਾ, ਤੇ ਜਿਹੜੀ ਇਹ ਇੰਟਰਵਿਊ ਹੈ, ਇਹ ਗੱਲਬਾਤ ਹੈ, ਇਹ ਹੈ ਸਪੈਸ਼ਲ ਕਿਸਾਨਾਂ ਵਾਸਤੇ ਜਿਹੜੇ ਖੁਦ ਖੇਤੀ ਕਰਦੇ ਨੇ। ਕੁਛ ਕੁ ਨੌਜਵਾਨਾਂ ਦੀ ਗੱਲ ਕਰੀਏ ਜਿਹੜੇ ਸਹਾਇਕ ਧੰਦਿਆਂ ਨੂੰ ਅਪਣਾ ਰਹੇ ਨੇ, ਜਾਂ ਕੁਛ ਜਿਹੜੇ ਪਹਿਲਾਂ ਠੇਕੇ ਤੇ ਜ਼ਮੀਨਾਂ ਦਿੰਦੇ ਸੀ, ਉਹ ਖੇਤੀ ਖੁਦ ਕਰਨ ਲੱਗੇ ਨੇ, ਚਾਹੇ ਉਹ ਨਵੇਂ ਨੌਜਵਾਨਾਂ ਦੀ ਗੱਲ ਕਰੀਏ, ਚਾਹੇ ਜਾਂ ਕਿਸੇ ਹੋਰ ਆਪਾਂ ਆਮ ਕਿਸਾਨਾਂ ਦੀ ਗੱਲ ਕਰੀਏ। ਤੁਸੀਂ ਕਿਸੇ ਵੀ ਦੁਕਾਨ ਤੇ ਜਾਂਦੇ ਹੋ, ਕਿਸੇ ਫੈਕਟਰੀ ਜਾਂਦੇ ਹੋ ਜਾਂ ਕਿਸੇ ਦੇ ਸੁਣੀ ਸੁਣਾਈ ਗੱਲਬਾਤ ਕਰਦੇ ਹੋ ਕਿ ਫਲਾਣੀ ਜਗ੍ਹਾ ਤੋਂ ਆਪਾਂ ਬੀਜ ਲੈ ਆਈਏ, ਆਹ ਵੀ ਆਪਾਂ ਬੀਜ ਲਓ, ਕਹੇ ਸੁਣੇ ਆਪਾਂ ਗੱਲ ਕਰ ਲੈਂਦੇ ਹਾਂ। ਸੋ ਅੱਜ ਜਿਹੜੀ ਅਸੀਂ ਤੁਹਾਨੂੰ ਗੱਲਬਾਤ ਦਿਖਾ ਰਹੇ ਹਾਂ, ਉਹ ਖੁਦ ਅਸੀਂ ਖੇਤ 'ਚ ਖੜੇ ਹਾਂ। ਖੇਤ 'ਚ ਕਿਹਦੇ ਖੜੇ ਹਾਂ? ਖੇਤ 'ਚ ਖੜੇ ਹਾਂ ਜੀ ਹਰਸੰਤ ਸਿੰਘ ਭੁਟਾਲ ਦੇ। ਭੁਟਾਲ ਕਲਾਂ ਪਿੰਡ ਪੈਂਦਾ ਜੀ ਲਹਿਰੇ ਦੇ ਨੇੜੇ। ਇੱਥੇ ਉਹ ਕਿਸਾਨ ਨੇ, ਖੁਦ ਸਫਲ ਕਿਸਾਨ ਨੇ, ਖੇਤੀ ਕਰਦੇ ਨੇ ਤੇ ਇਹਦੇ ਨਾਲ ਨਾਲ ਉਹ ਬੀਜਾਂ ਦਾ ਕੰਮ ਵੀ ਕਰਦੇ ਨੇ। ਆਪਣੇ ਖੇਤ ਦੇ ਵਿੱਚ ਉਹ ਫਸਲ ਜਿਹੜਾ ਬੀਜ ਹੈ ਉਹ ਤਿਆਰ ਕਰਦੇ ਨੇ, ਗਰੰਟੀ ਦੇ ਨਾਲ ਉਹ ਆਪਣੇ ਬੀਜਾਂ ਦੀ ਜਿਹੜੀ ਅੱਗੇ ਕਿਸਾਨਾਂ ਨੂੰ ਪ੍ਰੋਵਾਈਡ ਕਰਾਉਂਦੇ ਨੇ। ਚੰਗੇ ਬੀਜ ਨੇ, ਚੰਗੇ ਰਿਜ਼ਲਟ ਇਹਨਾਂ ਕੋਲੇ, ਬਹੁਤ ਦੂਰੋਂ ਦੂਰੋਂ ਜਿਹੜੇ ਕਿਸਾਨ ਆਉਂਦੇ ਨੇ। ਅੱਜ ਉਹ ਕਿਸਾਨ ਨਾਲ ਆਪਾਂ ਗੱਲਬਾਤ ਕਰਾਂਗੇ। ਕਣਕ ਦੀ ਬਿਜਾਈ ਦਾ ਸਮਾਂ ਹੈ, ਤਕਰੀਬਨ ਕਣਕ ਦੀ ਬਿਜਾਈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਕਿਹੜੇ ਕਿਹੜੇ ਬੀਜ ਬੀਜੀਏ, ਕਿਹੜੇ ਕਿਹੜੇ ਬੀਜ ਇਹਨਾਂ ਕੋਲੇ ਅਵੇਲੇਬਲ ਨੇ, ਕੀ ਕੀ ਉਹਨਾਂ ਦੇ ਰਿਜ਼ਲਟ ਆਉਣਗੇ ਜਾਂ ਕਿਵੇਂ ਕਿਵੇਂ ਉਹਨਾਂ ਦੀ ਜਿਹੜੀ ਸਮਝ ਹੈ, ਆਪਣਾ ਉਹਨਾਂ ਦਾ ਤਜਰਬਾ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੋਂ ਸੁਣੀ ਜੁੜੇ ਰਹੋ ਜੀ, ਅਸੀਂ ਤੁਹਾਨੂੰ ਮਿਲਾ ਰਹੇ ਹਾਂ ਹਰਸੰਤ ਸਿੰਘ ਭੁਟਾਲ ਦੇ ਨਾਲ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ, ਚੜ੍ਹਦੀ ਕਲਾ ਜੀ।
ਜ਼ਿੰਦਗੀ, ਸਿਹਤ ਤਕੜੀ ਜਮਾ?
ਸਭ ਬਾਗੋ ਬਾਗ ਜੀ, ਬਾਗੋ ਬਾਗ।
ਅੰਕਲ ਜੀ, ਹੁਣ ਜਿਹੜਾ ਸਮਾਂ ਹੈ ਉਹ ਕਣਕ ਦੀ ਬਿਜਾਈ ਦਾ ਹੈ।
ਜੀ।
ਤਕਰੀਬਨ ਅਲੱਗ-ਅਲੱਗ ਚਲੋ ਬੀਜਾਂ ਦਾ ਹੁੰਦਾ ਹੈ, ਤੇ ਆਪਾਂ ਆਪਣੇ ਦਰਸ਼ਕਾਂ ਨੂੰ ਦੱਸੀਏ ਕਿ ਤੁਹਾਡੇ ਕੋਲੇ ਕਿਹੜੇ-ਕਿਹੜੇ ਬੀਜ ਤਿਆਰ ਨੇ, ਕਿਹੜੇ-ਕਿਹੜੇ ਬੀਜ ਤੁਸੀਂ ਕਿਸਾਨਾਂ ਨੂੰ ਦੱਸਣਾ ਚਾਹੋਗੇ ਕਿ ਕਿਹੜੇ ਆਪਾਂ ਬੀਜ ਬੀਜੀਏ।
ਜੀ। ਠੀਕ ਹੈ ਜੀ। ਇਹ ਹੁਣ ਜਿਹੜੀ ਆਪਣਾ ਸਮਾਂ ਹੈ ਜੀ, ਇਹ ਥੋੜਾ ਅਗੇਤੀ ਬਿਜਾਈ ਦਾ ਜੀ।
ਠੀਕ ਹੈ ਜੀ।
ਜਿਵੇਂ 25 ਤੋਂ ਲਾ ਲਓ, ਅਕਤੂਬਰ ਤੋਂ ਚੱਲਦੀ ਹੈ।
ਹਾਂਜੀ।
ਤੇ ਇਹਦੇ ਚ ਆ ਗਈ ਜੀ DBW 327।
327।
ਇਹ ਕਰਨਾਲ DWR ਵਾਲਿਆਂ ਦੀ ਵੈਰਾਈਟੀ ਹੈ ਜੀ।
ਜੀ।
ਤੇ DBW 187 ਹੈ ਜੀ।
ਠੀਕ ਹੈ ਜੀ।
ਤੇ ਉਹ ਜਿਹੜੀ ਅਗੇਤੀ ਵੈਰਾਈਟੀਆਂ ਨੇ, ਉਹਨਾਂ ਦਾ ਸਮਾਂ ਹੈ ਜੀ ਹੁਣ। ਤੇ ਜਿਹੜਾ ਆਪਣੀ ਆਈ ਹੈ ਜੀ ਕਣਕ PBW 826, ਪਿਛਲੇ ਸਾਲ ਆਈ ਸੀ।
ਹਾਂਜੀ।
ਉਹਦਾ ਬਹੁਤ ਸੋਹਣਾ ਝਾੜ ਰਿਹਾ ਜੀ। ਉਹ 68 ਮਣ ਤੱਕ ਉਹਨੇ ਝਾੜ ਦਿੱਤਾ ਜੀ।
ਦਿੱਤਾ ਹੈ।
ਹਾਂਜੀ। ਤੇ 62, 63 ਜਾਂ 64 ਮਣ ਤਾਂ ਲਾ ਲਓ ਜੀ, ਉਹਨੇ ਆਮ ਹੀ ਝਾੜ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਗੱਲ ਕਰੀਏ ਹੁਣ ਜਿਹੜਾ ਜ਼ਿਆਦਾਤਰ ਤੁਹਾਡੇ ਕੋਲ ਜਿਹੜੀ ਕਿਸਾਨਾਂ ਦੀ ਡਿਮਾਂਡ ਹੁੰਦੀ ਹੈ, ਫੋਨ ਵੀ ਆਉਂਦੇ ਹੋਣਗੇ, ਇੱਕ ਜ਼ਿਆਦਾਤਰ ਸੁਣਿਆ ਜਾ ਰਿਹਾ ਹੁਣ 872 ਬਾਰੇ ਵੀ ਕਾਫੀ ਨਾਮ ਹੈ, ਚੱਲ ਰਿਹਾ, ਚਾਹੇ ਉਹ ਮਤਲਬ ਤੁਹਾਡਾ ਕੀ ਤਜਰਬਾ ਹੈ ਵੀ ਉਹ ਲੰਬਾ ਪੁਰਾਣਾ ਬੀਜ ਹੈ, ਪਿਛਲੇ ਸਾਲ ਵੀ ਲੱਗਿਆ ਸੀ ਜਾਂ ਇਸ ਵਾਰ ਨਵਾਂ ਬੀਜ ਆਇਆ ਉਹ?
ਜੀ। ਬਿਲਕੁਲ। 872 ਬੀ ਪਿਛਲੀ ਵਾਰ ਉਹਨਾਂ ਨੇ ਜਿਹੜੇ ਬੀਜ ਦਾ ਕੰਮ ਕਰਦੇ ਨੇ ਜੀ, ਪ੍ਰੋਡਿਊਸਰ ਨੇ, ਜਿਨ੍ਹਾਂ ਦੇ ਲਾਇਸੈਂਸ ਬਣਾਏ ਹੋਏ ਨੇ, ਜਿਵੇਂ ਆਪਣੀ ਗੁਰੂ ਕਿਰਪਾ ਸੀਡ ਫਾਰਮ ਹੈ, ਜਾਂ ਮਤਲਬ ਤੇਗ ਸੀਡ ਫਾਰਮ ਹੈ, ਤੇ ਜਿੰਨੇ ਵੀ ਮਤਲਬ ਪ੍ਰੋਡਿਊਸਰ ਨੇ ਜੀ, ਕੰਪਨੀ ਵਾਲੇ ਨੇ, ਉਹਨਾਂ ਨੂੰ ਪਿਛਲੀ ਵਾਰ MOU ਕਰਕੇ ਉਹਨਾਂ ਨੇ ਬੀਜ ਦਿੱਤਾ ਸੀ ਜੀ।
ਹਾਂਜੀ। ਜੀ। ਹਾਂਜੀ।
ਆਪਣੀ ਯੂਨੀਵਰਸਿਟੀ ਨੇ 50,002 ਰੁਪਈਆਂ ਦਾ ਇੱਕ ਕੁਆਂਟਲ ਸੀਡ ਦਿੱਤਾ ਸੀ।
ਜੀ।
ਜਿੰਨਾ ਵੀ ਕਿਸੇ ਨੇ ਲੈਣਾ ਹੈ, ਮਤਲਬ ਉਹਦਾ ਉਹ ਰੇਟ ਸੀ ਇੱਕ ਕੁਆਂਟਲ ਦਾ 50,000। ਤੇ ਮੈਂ ਵੀ ਇੱਕ ਕੁਆਂਟਲ ਲੈ ਕੇ ਆਇਆ ਜੀ ਪਿਛਲੀ ਵਾਰੀ।
ਜੀ।
ਉਹ ਲਿਆ ਕੇ ਬੀਜਿਆ ਸੀ ਜੀ। ਤੇ ਬੀਜਿਆ ਥੋੜਾ ਜਿਹਾ ਬੀਜ ਲੇਟ ਮਿਲਣ ਦੇ ਕਾਰਨ ਅਸੀਂ ਬੀਜਿਆ ਸੀ 22 ਤਰੀਕ ਨੂੰ ਜੀ।
ਠੀਕ ਹੈ ਜੀ।
11ਵੀਂ ਦੀ 22 ਨੂੰ ਬੀਜਿਆ ਸੀ।
ਜਿਹੜਾ ਹੁਣ ਸਮਾਂ ਜੇ ਅੱਜ ਦੇਖੀਏ ਆਪਾਂ 28 ਕੁ ਤਰੀਕ ਹੋ ਗਈ।
ਹਾਂਜੀ।
28 ਅਕਤੂਬਰ।
ਜੀ।
ਤੇ ਹੁਣ ਜਿਹੜਾ ਹੁਣ ਬੀਜਣਾ, ਚਾਹੇ ਉਹ ਆਪਾਂ 29 ਕੱਲ ਨੂੰ, ਪਰਸੋਂ ਨੂੰ, 1 ਤਰੀਕ ਤੋਂ ਸਟਾਰਟ ਹੈ।
ਜੀ, ਜੀ।
1 ਤਰੀਕ ਨੂੰ ਕਿਹੜੇ ਬੀਜ ਦਾ ਸਮਾਂ ਹੈ? ਕਿਉਂਕਿ ਕੁਝ ਕੁ ਕਿਸਾਨਾਂ ਦੇ ਜਿਹੜੇ ਖੇਤ ਨੇ ਉਹ ਤਿਆਰ ਹੋਣਗੇ।
ਹਾਂਜੀ, ਹਾਂਜੀ।
1 ਤਰੀਕ ਤੋਂ ਜਿਹੜੀ ਕਿਹੜੇ ਬੀਜ ਦੀ ਬਿਜਾਈ ਦਾ ਸਮਾਂ ਸ਼ੁਰੂ ਹੈ?
1 ਤਰੀਕ ਤੋਂ ਲਗਭਗ ਤਾਂ ਸਾਰੀ ਬਿਜਾਈ ਇਹ ਸ਼ੁਰੂ ਹੋ ਜਾਂਦੀ ਹੈ ਜੀ।
ਜੀ।
ਜਿਵੇਂ 826 ਹੈ ਜੀ, ਇਹਦੀ ਜਿਹੜੀ ਬਿਜਾਈ ਹੈ 5-6 ਤਰੀਕ ਤੋਂ ਸ਼ੁਰੂ ਹੁੰਦੀ ਹੈ, ਕਿਉਂ ਇਹ ਦਿਨ 148 ਕੁ ਦਿਨ ਲੈਂਦੀ ਹੈ ਜੀ ਇਹ।
ਜੀ।
ਤੋਂ ਅੱਗੇ ਫਿਰ ਉਹ ਗਰਮੀ ਤੋਂ ਜਾਂ ਕੋਰਾ ਜ਼ਿਆਦਾ ਪੈਣ ਤੋਂ ਉਹਦਾ ਸਿਸਟਮ ਹੈ ਜਿਹੜਾ, ਉਹਦੇ ਅਨੁਸਾਰ ਇਹ ਥੋੜੀ ਜਿਹੀ ਲੇਟ ਬੀਜਣੀ ਚਾਹੀਦੀ ਹੈ ਜੀ। ਜਿਹੜੀ ਹੈਗੀ ਆਪਣੀ DBW 327 ਹੈ ਜੀ, ਇਹ ਵੱਧ ਸਮਾਂ ਲੈਂਦੀ ਹੈ ਜੀ, ਇਹ 155, 56 ਦਿਨ ਲੈ ਜਾਂਦੀ ਹੈ ਜੀ। ਇਹਨੂੰ ਆਪਾਂ ਹੁਣ ਬੀਜ ਸਕਦੇ ਹਾਂ।
ਕਿਹੜੀ ਕਿਹਾ ਤੁਸੀਂ ਨੇ 1 ਤਰੀਕ ਨੂੰ?
1 ਤਰੀਕ ਨੂੰ ਹੈਗੇ ਜੀ DBW 327 ਹੈ ਜਿਹੜੀ।
ਕੀ 327 ਦੇ ਵਿੱਚ ਆਪਾਂ ਕੋਈ ਬੀਜ ਮਿਕਸ ਕਰਕੇ ਬੀਜ ਸਕਦੇ ਹਾਂ ਜਾਂ ਕੋਈ ਬੀਜਦੇ ਆਏ ਨੇ ਕਿਸਾਨਾਂ ਨੇ ਪਿਛਲੇ ਸਾਲ ਬੀਜਿਆ ਸੀ, ਕੋਈ ਫਰਕ ਪੈਂਦਾ ਹੈ? ਉਹਦਾ ਕੀ ਚੱਕਰ
ਉਹਦਾ ਇੰਨਾ ਕੁ ਪੈਂਦਾ ਜੀ, ਜਿਹੜੀ DBW 187 ਤੇ 222 ਹੈ ਜੀ।
ਹਾਂਜੀ।
ਇਹ ਕਿਸਾਨਾਂ ਦਾ ਆਪਦਾ ਤਜਰਬਾ ਹੈ ਜੀ, ਯੂਨੀਵਰਸਿਟੀ ਤਾਂ ਨਹੀਂ ਇਹਨੂੰ ਰਿਕਮੈਂਡ ਕਰਦੀ।
ਠੀਕ ਹੈ।
ਉਹਨਾਂ ਨੇ ਉਸ ਤਰੀਕੇ ਨਾਲ ਬੀਜੇ ਨੇ, ਝਾੜ ਬਹੁਤ ਸੋਹਣਾ ਆਇਆ ਜੀ।
ਓਕੇ।
ਹਾਂਜੀ।
ਤੇ ਜਿਹੜੇ ਇਹ ਬੀਜ ਨੇ ਹੁਣ ਨਵੇਂ, ਆਪਾਂ 327 ਦੀ ਗੱਲ ਕਰੀਏ, ਇਹ ਯੂਨੀਵਰਸਿਟੀ ਵੱਲੋਂ ਜਾਂ ਤੁਸੀਂ ਇਹ ਕਿੰਨਾ ਕੁ ਕਹਿ ਰਹੇ ਹੋ ਜਾਂ ਕੋਈ ਤਜਰਬਾ ਕਿੰਨਾ ਕਿ ਕਿੰਨੇ ਮਣ ਦਾ ਜਿਹੜਾ ਇਹਦਾ ਰਿਜ਼ਲਟ ਹੈ ਜੀ?
ਹਾਂਜੀ। ਇਹਦਾ ਰਿਜ਼ਲਟ ਬਹੁਤ ਵਧੀਆ ਜੀ, ਜਿਹੜੀ ਆਪਣੀ 872 ਦਾ ਜੀ।
ਹਾਂਜੀ, ਨਹੀਂ, ਹਾਂਜੀ।
327 ਦਾ। 327 ਦਾ ਬਹੁਤ ਸੋਹਣਾ ਰਿਜ਼ਲਟ ਹੈ ਜੀ ਇਹਦਾ। ਪਿਛਲੀ ਵਾਰ ਤਾਂ ਚਲੋ ਇੱਕ ਮੌਸਮ ਤੇ ਵੀ ਡਿਪੈਂਡ ਹੈ, ਜਿਵੇਂ ਹੁਣ ਜੀਰੀ ਦਾ ਜੀ ਐਤਕੀ ਕੋਈ ਭਗਵਾਨ ਦੀ ਚਲੋ ਇਹੀ ਜੀ ਉਹ ਹੋ ਗਈ, ਕਰੋਪੀ ਲਾ ਲਓ ਜਾਂ ਗਰਮੀ ਪੈਣ ਕਰਕੇ ਲਾ ਲਓ, ਸਾਰੇ ਜੀਰੀਆਂ ਦੇ ਝਾੜ ਘਟ ਗਏ ਜੀ।
ਘਟ ਗਏ ਜੀ, ਬਿਲਕੁਲ।
ਪਰ ਜਿਹੜੀ ਚੰਗੀ ਕੁਆਲਿਟੀਆਂ ਨੇ, ਜਿਵੇਂ ਕੋਈ ਬੀਜ ਦੀ ਕੁਆਲਿਟੀ ਹੈ ਜਾਂ ਆਪਾਂ ਕਹਿੰਦੇ ਆ ਬੰਦੇ ਦੀ ਕੁਆਲਿਟੀ, ਕੁਆਲਿਟੀ ਦਾ ਮੁੱਲ ਪੈਂਦਾ ਹੈ। ਤਾਂ ਫਿਰ ਜਿਹੜੀਆਂ ਕੁਆਲਿਟੀਆਂ ਨੇ ਜੀ ਇਹ ਉਹਦੇ ਹਿਸਾਬ ਨਾਲ ਫੇਰ ਵੀ ਉਹ ਵਧੀਆ ਝਾੜ ਦੇ ਜਾਂਦੀ।
ਨਹੀਂ, ਇੱਕ ਆਪਾਂ ਨਿਰਾ ਪੁਰਾ ਤੁਹਾਨੂੰ ਮੈਨੂੰ ਕਿਤੇ ਨਾ ਕਿਤੇ ਮੇਰਾ ਨਿੱਜੀ ਸਵਾਲ ਹੀ ਹੈ, ਹੋਰ ਵੀ ਹੋ ਸਕਦਾ ਕਿਸੇ ਦਾ ਵੀ ਹੋਵੇ, ਕੀ ਇਕੱਲੇ ਬੀਜ ਨਾਲ ਹੁੰਦਾ ਹੈ? ਮੰਨ ਕੇ ਚਲੋ ਮੈਂ 87 ਬੀਜੀ ਹੈ, ਕਿਸੇ ਹੋਰ ਮਿੱਤਰ ਨੇ 826 ਬੀਜ ਰਿਹਾ, ਜੇਕਰ ਉਹ ਕਹੇ ਵੀ ਜਾਂ ਮੈਂ ਇਹ ਬੀ ਨਿਕਲਦੀ ਨਿਕਲਦਾ ਜਿਹਦਾ 70 ਮਣ ਨਿਕਲੂਗੀ ਨਿਕਲੂਗਾ, ਹੋ ਸਕਦਾ ਉਹਦਾ ਵਾਹਣ ਰੇਸਲਾ ਹੋਵੇ, ਕਈ ਵਾਰੀ ਉਹਦਾ ਜਿਹੜਾ ਪਾਣੀ ਹੈ ਉਹ ਨਹਿਰ ਦਾ ਨਾ ਹੋਵੇ, ਬੋਰ ਉੱਚਾ ਹੋਵੇ ਜਾਂ ਮੌਸਮ ਦਾ ਫਰਕ ਪੈ ਜੇ, ਕਿ ਨਿਰਾ ਪੁਰਾ ਮੇਰਾ ਕਹਿਣ ਦਾ ਭਾਵ ਆਪਾਂ ਸਿਰਫ ਇਕੱਲਾ ਬੀਜ ਤੇ ਨਿਰਭਰ ਰਹਿ ਸਕਦੇ ਹਾਂ ਵੀ ਤਾਂ ਆਪਾਂ ਬੀਜ ਹੈ, ਇਹਨੂੰ ਖੇਤ 'ਚ ਬੀਜ ਦਿਓ, ਇਹਦਾ ਇੰਨਾ 70 ਮਣ 68 ਮਣ ਨਿਕਲੂਗੀ ਨਿਕਲੂਗਾ, ਕਿ ਉਹ ਚੀਜ਼ਾਂ ਮੈਟਰ ਕਰਦੀਆਂ ਨੇ ਵੀ ਤੁਹਾਡਾ ਫਸਲ ਜ਼ਮੀਨ ਕੈਸੀ ਹੈ, ਉਹ 'ਚ ਤੱਤ
ਹਾਂਜੀ ਹਾਂਜੀ ਜੀ ਜੀ ਜੀ। ਉਹ ਤੇ ਮੈਟਰ ਕਰਦੀਆਂ ਨੇ ਜੀ, ਜ਼ਮੀਨ ਤੇ ਡਿਪੈਂਡ ਹੈ। ਕਈ ਜ਼ਮੀਨਾਂ ਇਹੋ ਜਿਹੀਆਂ ਨੇ ਜਿਹੜੀ 222 ਵੈਰਾਈਟੀ ਨੂੰ ਮੰਨਦੀਆਂ ਨੇ, ਕਈ ਉਹਨੂੰ ਘੱਟ ਮੰਨਦੀਆਂ ਨੇ, ਉਹਦੇ ਤੱਤਾਂ ਦਾ ਹਿਸਾਬ, ਮਿੱਟੀ ਦਾ ਹਿਸਾਬ ਅਲੱਗ-ਅਲੱਗ ਹੈ ਜੀ।
ਠੀਕ ਹੈ। ਠੀਕ ਹੈ ਜੀ।
ਜਿਹੜੇ ਕੋਈ ਸਾਡੇ ਵਰਗੇ ਸੱਜਣ ਬੀਜ ਵੇਚਣ ਵਾਲੇ ਨੇ, ਉਹ ਥੋੜਾ ਜਿਹਾ ਝੂਠ ਤੂਫਾਨ ਬੋਲ ਦਿੰਦੇ ਨੇ, ਮਾਫ ਕਰਨਾ, ਅਸੀਂ ਵੀ ਉਹਨਾਂ ਚੋਂ ਹੀ ਆ ਗਏ ਸੱਜਣਾ ਚੋਂ, ਉਹ ਲਾਲਚ ਦੇ ਮਾਰੇ ਕਹਿ ਦਿੰਦੇ ਨੇ। ਪਰ ਜਿਵੇਂ ਆਪਣੀ ਯੂਨੀਵਰਸਿਟੀ ਹੈ ਜੀ, ਆਪਣੀ ਪੰਜਾਬ ਦੀ ਯੂਨੀਵਰਸਿਟੀ ਹੈ, PAU ਹੈ ਜਿਹੜੀ, ਇਹਦਾ ਇੱਕ ਰਿਕਾਰਡ ਹੈ।
ਹਾਂਜੀ, ਹਾਂਜੀ,
ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਦੀ ਇਹ ਹੈ ਵੀ ਇਹਨੇ ਜਿੰਨਾ ਝਾੜ ਹੁੰਦਾ ਉਹ ਤੋਂ ਓਨਾ ਹੀ ਦੱਸਣਾ, ਇਹ ਵਧਾ ਕੇ ਗੱਲ ਨਹੀਂ ਕਰਦੀ ਜੀ।
ਠੀਕ ਹੈ।
ਜਿਵੇਂ 24 ਕੁਇੰਟਲ ਇਹ ਰਿਕਮੈਂਡ ਕਰਦੇ ਨੇ ਵੀ ਘੱਟੋ ਘੱਟ 24 ਕੁਇੰਟਲ 826 ਦਾ ਹੈ ਜੀ, ਤੇ 26 ਤਾਂ ਜੀ 68 ਮਣ ਤੱਕ ਪਹੁੰਚ ਗਈ ਜੀ।
ਹਾਂਜੀ, ਪਹੁੰਚ ਗਈ।
ਤੇ ਬਾਕੀ ਸਮੇਂ ਤੇ ਵੀ ਡਿਪੈਂਡ ਹੈ, ਬਾਕੀ ਆਪਾਂ ਟਾਈਮ ਨਾਲ ਬਿਜਾਈ ਕਰਦੇ ਹਾਂ ਉਹ ਤੇ ਵੀ ਹੈ ਜੀ, ਬਾਕੀ ਉਹਦੀ ਖੁਰਾਕ ਤੇ ਵੀ ਹੈ ਜੀ, ਵੀ ਉਹਦੀ ਖੁਰਾਕ ਹੈ, ਫਿਰ ਉਹ ਬੀਜਣ ਤੇ ਵੀ ਡਿਪੈਂਡ ਹੈ ਜੀ। ਆਪਾਂ ਜ਼ਮੀਨ ਨੂੰ ਵਾਹ ਕੇ ਵਧੀਆ ਜਾਂ ਜਿਵੇਂ ਵੀ ਬੀਜ ਰਹੇ ਹਾਂ ਉਹਦੇ ਹਿਸਾਬ ਨਾਲ ਉਹ ਸਾਰਾ ਫਰਕ ਪੈਂਦਾ ਜੀ।
ਆਪਣੀ ਜਿਹੜੀ ਗੱਲਬਾਤ, ਬਹੁਤ ਕਿਸਾਨ ਐਸੇ ਹੋਣਗੇ ਮੇਰੇ ਵਰਗੇ ਜਿਹੜੇ ਨਵੇਂ ਤਜਰਬੇ ਕਰ ਰਹੇ ਨੇ ਜਾਂ ਖੁਦ ਖੇਤੀ ਕਰਦੇ ਨੇ, ਨੌਲੇਜ ਘੱਟ ਰੱਖਦੇ ਨੇ ਕੁਝ ਕੁ ਐਸੇ ਵੀ ਹੋਣਗੇ ਜਿਨ੍ਹਾਂ ਦੇ ਖੁਦ ਤਜਰਬੇ ਕਰੇ ਹੋਏ ਹੋਣਗੇ, ਫਲਾਣਾ ਬੀਜ ਇੰਨਾ ਹੈ, ਉਹਨੂੰ ਆਹ ਬੀਜੋ, ਐਦਾਂ ਕਰੋ।
ਹਾਂਜੀ ਜੀ,
ਆਪਣੇ ਕੋਲੇ ਭੁਟਾਲ ਕਲਾਂ ਦੇ ਵਿੱਚ ਇਸ ਟਾਈਮ ਤੁਹਾਡੇ ਕੋਲੇ, ਤੁਹਾਡੇ ਫਾਰਮ ਤੇ ਵਿੱਚ ਜਿੱਥੇ ਤੁਹਾਡਾ ਸਾਰਾ ਜੁਗਾੜ ਕਰਿਆ ਹੈ ਬੀਜ ਵਾਲਾ, ਕਿਹੜੇ ਕਿਹੜੇ ਬੀਜ ਅਵੇਲੇਬਲ ਹੈਗੇ ਨੇ ਮੌਜੂਦਾ ਤੁਹਾਡੇ ਕੋਲੇ?
ਜੀ
ਅੱਜ ਆਉਂਦਾ ਕੋਈ, ਕੱਲ ਨੂੰ ਆਉਂਦਾ, ਪਰਸੋਂ ਨੂੰ ਆਉਂਦਾ, ਕਿਹੜੇ ਕਿਹੜੇ ਬੀਜ ਤੁਹਾਡੇ ਕੋਲੇ ਅਵੇਲੇਬਲ ਹੈਗੇ ਉਹ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ ਠੀਕ ਹੈ ਜੀ। ਮੇਰੇ ਕੋਲੇ ਇੱਕ ਤਾਂ ਕਰਨਾਲ ਦੀ ਵੈਰਾਈਟੀ ਹੈ ਜਿਹੜੀ DWR ਦੀ ਜੀ, DBW 327 DBW 187, DBW 222, DBW 372, DBW 371, ਇਹ ਵੈਰਾਈਟੀਆਂ ਨੇ ਜੀ।
ਹਾਂਜੀ, ਜੀ, 187, ਜੀ,
ਇੱਕ ਹੈਗੀ HD Delhi ਦੀ ਹੈ ਜੀ, ਉਹ 3386, ਉਹ ਵੈਰਾਈਟੀ ਵੀ ਹੈ ਜੀ।
3386 ਠੀਕ ਹੈ ਜੀ।
ਤੇ HD ਇੱਕ 3086 ਹੈ, ਵੈਸੇ ਤਾਂ ਪੁਰਾਣੀ ਹੋ ਗਈ ਜੀ, ਪਰ ਬਹੁਤੇ ਲੋਕਾਂ ਦੀ ਹੁਣ ਵੀ ਮੰਗ ਹੈ ਜੀ, ਉਹਨੂੰ ਲੈਂਦੇ ਨੇ। 3386, ਉਹ ਆਪਣਾ 3086 ਵੀ ਹੈ ਜੀ।
3086।
ਤੇ ਬਾਕੀ ਜਿਹੜੀਆਂ ਦੂਜੀ ਯੂਨੀਵਰਸਿਟੀ ਆਪਣੀ ਪੰਜਾਬ ਦੀ ਆ ਗਈਆਂ ਜੀ, ਇਹ ਤਾਂ ਨਵੀਂ ਵੈਰਾਈਟੀਆਂ ਹੁਣ ਆਈ ਨੇ ਜੀ।
ਹਾਂਜੀ।
826 ਵੀ ਹੈ ਜੀ ਮੇਰੇ ਕੋਲੇ ਤੇ 872 ਵੀ, ਫਾਊਂਡੇਸ਼ਨ ਵੀ ਹੈ ਜੀ।
ਹੈਗੀ ਸਾਰਾ ਕੁਛ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਮਤਲਬ ਕਈ ਵਾਰੀ ਤੁਹਾਨੂੰ ਲੱਗਦਾ ਵੀ ਕਦੇ ਨਾ ਕਦੇ ਤੁਸੀਂ ਗੱਲਬਾਤ ਕਰੀ ਹੋਵੇ ਕਿਸੇ ਕਿਸਾਨ ਨਾਲ ਜਾਂ ਕੋਈ ਸ਼ਿਕਾਇਤ ਆਈ ਹੋਵੇ ਕਿਸੇ ਬੀਜ ਨੂੰ ਲੈ ਕੇ, ਜਾਂ ਬੀਜ ਵਿਕਰੇਤਾ ਨੇ ਕਿਹਾ ਕੁਝ ਹੋਰ ਹੋਵੇ, ਰਿਜ਼ਲਟ ਕੋਈ ਹੋਰ ਆ ਗਏ, ਐਦਾਂ ਦਾ, ਜਾਂ ਕਿਸਾਨ ਦੀ ਕੁਛ ਆਪਦੀ ਗਲਤੀ ਕਰਕੇ ਕੁਛ ਨਾ ਕੁਛ ਘੱਟ ਵੱਧ ਰਹਿ ਜਾਂਦੀ ਹੈ, ਕੋਈ ਐਦਾਂ ਦੀ ਕੰਪਲੇਂਟ ਜਾਂ ਦਿੱਕਤ ਕਿਸੇ ਨੂੰ, ਕਿਸਾਨ ਨੂੰ ਕੀ ਆਈ ਹੈ ਜਾਂ ਕੀ ਆਉਂਦੀ ਹੈ ਜਾਂ ਕੀ ਆ ਸਕਦੀ ਹੈ, ਕੋਈ ਲੱਗਦੀ ਹੈ ਗੱਲਬਾਤ ਬੀਜਾਂ ਨੂੰ ਲੈ ਕੇ?
ਦੇਖੋ ਵੀਰ ਜੀ, ਮੇਰੀ ਫਾਰਮ ਦੇ ਮੁਤਾਬਕ ਮੈਨੂੰ ਤਾਂ ਅੱਜ ਤੱਕ ਭਗਵਾਨ ਦੀ ਕਿਰਪਾ ਨਾਲ ਬਿਲਕੁਲ ਕਦੇ ਲਾਂਭਾ ਨਹੀਂ ਆਇਆ ਜੀ।
ਜੀ।
ਦੇਖੋ, ਆਪਾਂ ਹੁਣ ਖੇਤ 'ਚ ਖੜੇ ਆਂ ਜੀ। ਇਹ ਵੈਰਾਈਟੀ ਉਹ ਹੈ ਜੀ PB 1847 ਹੈ। ਦੇਖੋ, ਮੈਂ ਬੋਰੀਆਂ ਨਵੀਆਂ ਭਰ ਕੇ ਉਹ ਤੁਹਾਡੇ ਸਾਹਮਣੇ ਪਰਾਲੀ ਪਈ ਹੈ ਜੀ।
ਹਾਂਜੀ।
ਝਾੜ ਕੇ ਉੱਥੋਂ ਲੈ ਕੇ ਜਾ ਰਿਹਾ ਜੀ।
ਠੀਕ ਹੈ।
ਮੈਂ ਇਹਨੂੰ ਟਰਾਲੀ 'ਚ ਵੀ ਲੈ ਜਾ ਸਕਦਾ ਸੀ ਭਰ ਕੇ ਜੀ, ਪਰ ਉਹ ਦਾਣਾ ਨਾ ਰਲ ਜੇ, ਉਹਦੇ ਕਰਕੇ ਮੈਂ ਇਹਦੇ ਨਾਲ ਲਿਜਾ ਰਿਹਾ ਜੀ, ਟਰੈਕਟਰ ਦੇ ਮਗਰ ਇਹ ਟਾਪਾ ਪਾ ਕੇ ਇਹਦੇ ਲੈ ਕੇ ਜਾ ਰਿਹਾ ਵੀ ਆਪਣੀ ਸੋਧ ਰਹਿਣੀ ਚਾਹੀਦੀ ਹੈ।
ਰਹਿਣੀ ਚਾਹੀਦੀ।
ਜੇ ਆਪਾਂ ਪੂਰੀ ਸੋਧ ਰੱਖਾਂਗੇ ਤਾਂ ਜਾ ਕੇ ਕਾਮਯਾਬੀ ਹੈ ਜੀ।
ਠੀਕ ਹੈ ਜੀ, ਹਾਂ ਬਿਲਕੁਲ। ਹਰਸੰਤ ਜੀ ਨੇ ਗੱਲਾਂ ਬਾਤਾਂ ਦੱਸੀਆਂ ਨੇ ਸੋਧ ਵਾਲੀਆਂ ਵੀ, ਵੀ ਅਸੀਂ ਇੰਨੀ ਤਿਆਰੀ ਕਰ ਰਹੇ ਹਾਂ। ਅਸੀਂ ਖੇਤ 'ਚ ਆ ਕੇ ਦੇਖ ਲਿਆ, ਪਰ ਆਪਾਂ ਹਜੇ ਵੀ ਇੱਕ ਵਾਰੀ ਹੋਰ ਇਹਨਾਂ ਦਾ ਉੱਥੇ ਜਿਹੜਾ ਬਣਿਆ ਹੋਇਆ ਫਾਰਮ ਜਿੱਥੇ ਬੀਜਾਂ ਦਾ ਰੱਖਦੇ ਨੇ, ਆਪਾਂ ਉੱਥੇ ਵੀ ਚੱਲਾਂਗੇ, ਉੱਥੇ ਵੀ ਤੁਹਾਨੂੰ ਬੀਜਾਂ ਦਾ ਦਿਖਾਵਾਂਗੇ ਕਿਸ ਤਰ੍ਹਾਂ ਦਾ ਜਿਹੜਾ ਕੰਮਕਾਰ ਹੁੰਦਾ ਹੈ, ਸਾਂਭ ਸੰਭਾਲ ਤੋਂ ਲੈ ਕੇ। ਤੇ ਇੱਕ ਤੁਸੀਂ ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ, ਫੋਨ ਨੰਬਰ।
ਮੇਰਾ ਨੰਬਰ ਹੈ ਜੀ 94172 56035, ਮੇਰਾ ਮੋਬਾਈਲ ਨੰਬਰ ਹੈ ਜੀ।
ਦੁਬਾਰਾ ਫੇਰ ਬੋਲ ਦਿਓ ਜੀ।
94172।
94172।
ਹਾਂਜੀ, 56035।
56035। ਤੇ ਜਿਹੜਾ ਇਹ ਪਿੰਡ ਆ ਗਿਆ ਆਪਣਾ, ਜਿੱਥੇ ਆਪਾਂ ਨੂੰ ਬੀਜ ਅਵੇਲੇਬਲ ਨੇ, ਘੁਟਾਲ ਕਲਾਂ, ਸੁਨਾਮ ਤੋਂ, ਲਹਿਰੇ ਤੋਂ ਕਿੰਨਾ ਲਹਿਰੇ ਤੋਂ 8 ਕਿਲੋਮੀਟਰ।
ਇਹ ਲਹਿਰੇ ਤੋਂ 8 ਕਿਲੋਮੀਟਰ ਹੈ ਜੀ। ਜਾਖਲ ਸ਼ਹਿਰ ਹੈ ਜਿਹੜਾ ਹਰਿਆਣੇ ਦਾ, ਇਹ ਤੋਂ 13 ਕਿਲੋਮੀਟਰ ਪੈਂਦਾ ਜੀ।
ਜੀ।
ਮੂਨਕ ਤੋਂ 10 ਕਿਲੋਮੀਟਰ ਪੈਂਦਾ ਜੀ।
ਹਾਂਜੀ।
ਤੇ ਪਾਤੜਾਂ ਤੋਂ 25 ਕਿਲੋਮੀਟਰ ਪੈਂਦਾ ਜੀ।
ਹਾਂ।
ਦਿੜਬੇ ਤੋਂ ਵੀ 20-22 ਕਿਲੋਮੀਟਰ ਦਿੜਬੇ ਤੋਂ ਪੈਂਦਾ ਸਰ। ਸੁਨਾਮ ਤੋਂ ਲਾ ਲਓ ਤੁਸੀਂ 28 ਕੁ ਕਿਲੋਮੀਟਰ ਪੈ ਗਿਆ ਜੀ।
ਠੀਕ ਹੈ ਜੀ, ਸੈਂਟਰ 'ਚ।
ਹਾਂਜੀ। ਤੇ ਬਾਕੀ ਇੱਕ ਹੋਰ ਹੈ ਜੀ, ਦੇਖੋ, ਅੱਜ ਦੇ ਯੁੱਗ 'ਚ ਲੋਕ ਕੰਬਾਈਨਾਂ ਨਾਲ ਕੰਮ ਕਰਦੇ ਨੇ ਜੀ।
ਬਿਲਕੁਲ ਜੀ।
ਪਰ ਆਪਣਾ ਸ਼ੌਂਕ ਹੈ ਪ੍ਰਮਾਤਮਾ ਦੀ ਕਿਰਪਾ ਨਾਲ ਜੀ, ਰੱਜੀ ਰੂਹ ਆਂ ਜੀ ਆਪਾਂ, ਬੜੀ ਪ੍ਰਮਾਤਮਾ ਨੇ ਕਿਰਪਾ ਕਰੀ ਹੈ। ਆਪਾਂ ਨੇ ਕੰਮ ਕਰਨਾ ਜਿੰਨਾ ਚਿਰ ਸ਼ੌਂਕ ਦਾ ਹੀ ਕਰਨਾ ਜੀ।
ਜੀ।
ਨਹੀਂ ਕੋਈ ਝਾੜਦਾ ਨਹੀਂ ਜੀ, ਦੇਖੋ।
ਨਹੀਂ ਝਾੜਦਾ।
ਅਗਲਾ ਕੰਬਾਈਨਾਂ ਤੋਂ ਵਢਾ ਵਢਾ ਕੇ ਵੱਡੇ ਪ੍ਰੋਡਿਊਸਰ ਨੇ ਜੀ, ਕਰੋੜਾਂ ਦੇ ਕੰਮ ਕਰਦੇ ਨੇ।
ਕਰਦੇ ਨੇ।
ਪਰ ਮੇਰਾ ਸ਼ੌਂਕ ਹੀ ਹੈ ਵੀ ਜਿੰਨੇ ਕੁ ਜਿਵੇਂ ਕਰ ਸਕਦਾ ਮੈਂ, ਓਨਾ ਕੁ ਯੋਗਦਾਨ ਮੈਂ ਪਾਵਾਂ।
ਪਾਵਾਂ।
ਤੇ ਜਿਹੜੀ ਮੇਰੀ ਪਰਾਲੀ ਹੈ ਜੀ, ਇਹ ਦੇਖੋ ਗਰੀਬ ਗੁਰਬੇ ਵੀ ਲੈ ਜਾਂਦੇ ਨੇ, ਬਾਕੀ ਗਊਸ਼ਾਲਾ ਨੂੰ ਕਿਣਕਾ ਸਾਡਾ ਵਗ ਜਾਂਦਾ ਜੀ।
ਵਗ ਜਾਂਦੇ।
ਪਰਾਲੀ ਗਊਸ਼ਾਲਾ 'ਚ।
ਪੁੰਨ ਹੋ ਜਾਂਦਾ।
ਪੁੰਨ ਹੋ ਜਾਂਦਾ ਜੀ, ਬਹਾਨੇ ਸਿਰ। ਊਂ ਜ਼ਿਮੀਂਦਾਰ ਪੁੰਨ ਕਰ ਨਹੀਂ ਸਕਦਾ।
ਨਹੀਂ ਕਰ ਸਕਦਾ ਜੀ, ਬਿਲਕੁਲ, ਬਿਲਕੁਲ। ਸੋ ਆਪਾਂ ਇਹਨਾਂ ਦੇ ਫਾਰਮ ਤੇ ਵੀ ਉੱਥੇ ਜਾਵਾਂਗੇ। ਹੁਣ ਆਪਾਂ ਆਏ ਸੀ ਖੇਤ, ਕਿੱਥੇ ਤੁਸੀਂ ਖੇਤ ਦੇਖ ਸਕਦੇ ਹੋ ਕਿ ਜਿਹੜੀ ਇਹਨਾਂ ਨੇ ਗੱਲ ਕਰੀ ਹੈ ਕੰਬਾਈਨਾਂ ਵਾਲੀ, ਕਿ ਨਾਲ ਰੁਜ਼ਗਾਰ ਵੀ ਮਿਲਦਾ ਹੈ ਸਾਡੇ ਗਰੀਬ ਭਰਾਵਾਂ ਨੂੰ।
ਹਾਂਜੀ।
ਉਹ ਇੱਥੋਂ ਝਾੜ ਚੜ੍ਹਈਆ ਵੀ ਇਹਨਾਂ ਦਾ ਜੀਰੀ ਦਾ, ਝੋਨੇ ਦਾ ਹੁੰਦਾ ਹੈ। ਸੋ ਇੱਥੋਂ ਵੀ ਇਹ ਬੀਜ ਤਿਆਰ ਕਰਦੇ ਨੇ। ਆਪਾਂ ਹੁਣ ਉਹਨਾਂ ਦੇ ਘਰੇ ਵੀ ਚੱਲਾਂਗੇ, ਉੱਥੇ ਆਪਾਂ ਬੀਜ ਵੀ ਦੇਖਾਂਗੇ। ਸੋ ਚਲੋ ਜੀ।
ਤੇ ਉਹ PR 126 ਹੈ ਜਿਹੜੀ ਜੀ, ਉਹ ਵੱਢਣ ਲੱਗ ਰਹੇ ਨੇ ਜੀ, ਤੁਹਾਡੇ ਸਾਹਮਣੇ ਪ੍ਰੂਫ ਹੈ ਜੀ, ਦੇਖੋ।
ਠੀਕ ਹੈ।
ਸਿਆਣੇ ਕਹਿੰਦੇ ਨੇ, ਪ੍ਰਤੱਖ ਨੂੰ ਸਬੂਤ ਦੀ ਕੋਈ ਲੋੜ ਤੁਹਾਡੇ ਸਾਹਮਣੇ ਹੈ ਜੀ, ਦੇਖੋ, ਉਹ PR 126 ਨਹੀਂ, ਕੋਈ ਨਹੀਂ, ਸਭ ਕੰਬਾਈਨਾਂ ਤੋਂ ਵਢਾਉਂਦੇ ਨੇ ਜੀ।
ਕੋਈ ਲੋੜ ਨਹੀਂ। ਬਿਲਕੁਲ।
ਪਰ ਆਪਣਾ ਸ਼ੌਂਕ ਹੀ ਹੈ ਜੀ, ਭਗਵਾਨ ਦੀ ਕਿਰਪਾ ਨਾਲ।
ਠੀਕ ਹੈ ਜੀ ਸਰ।
ਤੇ ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ। ਠੀਕ ਹੈ।
ਅੱਜ ਵੀ ਸਾਡੇ
ਠੀਕ ਹੈ।
ਸਾਰੀ ਬੀ ਹੈ ਬਾਈ।
ਹਾਂ, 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 ਬੀ ਵਾਲਾ ਹੈ।
ਇਹ ਵੀ ਬੀ ਹੈ, ਉਹ ਵੀ ਬੀ ਹੈ। ਆ ਮੂਹਰੇ ਜਿਹੜੀ ਸਾਰੀ ਇਹ ਬੀ ਵਾਲੀ ਹੈ ਬਾਈ।
ਠੀਕ ਹੈ।
ਅਸੀਂ ਆਹ ਦੇਖੋ, ਜਿਹੜੇ ਮਾੜੇ ਪੇਡੇ ਨੇ, ਸਾਨੂੰ ਕਿਹਾ ਵੀ ਵਿੱਚ ਨਹੀਂ ਪਾਉਣੇ।
ਹਾਂ। ਹਾਂ, ਜੇ ਕੋਈ ਵੀ ਮਾੜਾ ਪੇਡਾ ਆ ਜਾਂਦਾ ਹੈ।
ਹਾਂ ਬਈ, ਦੇਖ, ਕੰਮ ਸੋਹਣਾ ਅਗਲੇ ਦਾ, ਹੈਂ।
ਹਾਂ।
ਕੱਲ ਨੂੰ ਅਸੀਂ ਉਹ ਕਰੀਏ ਵਿਚਾਰੇ ਦੀ ਇਹ ਚੀਜ਼ ਨਾ।
ਨਾ, ਨਾ, ਬਿਲਕੁਲ।
ਬਹੁਤ ਸੋਹਣਾ ਵਿਚਾਰੇ ਦਾ।
ਤੇ ਆਹ ਆਪਣਾ ਮੈਨੂੰ ਲੱਗਦਾ ਵੀ ਹਾਂ, ਨਾਲ ਤਾਂ
ਤੂੰ ਵਿੱਚ ਆਵੇਂਗੀ ਤੂੰ?
ਨਾ, ਨਾ, ਆਈਂ ਰਹਿਣ ਦੇ, ਰਹਿਣ ਦੇ, ਠੀਕ, ਆਈਂ।
ਵੀਡੀਓ ਦੇ ਕੰਨ ਤੇਰੇ ਪੱਟ ਕੇ ਲੈ ਕੇ।
ਕੰਨ ਕੋਈ ਨਹੀਂ ਪੱਟਦਾ ਭਾਈ। ਹੋਰ ਪਿੰਡ ਚੋਂ ਕਿਸੇ ਨੇ ਵਢਾਇਆ ਝਾੜ ਝੂੜਨ ਵਾਸਤੇ?
ਹੋਰ ਨਹੀਂ ਅਸੀਂ ਗਏ ਬਾਈ।
ਹੋਰ ਤਾਂ ਬਹੁਤ ਘੱਟ ਵਢਾਉਂਦੇ ਨੇ ਮੈਂ
ਅਸੀਂ ਦੋ ਘਰਾਂ ਦੇ ਜਾਂਦੇ ਹਾਂ।
ਠੀਕ ਹੈ।
ਮੈਂ ਤੈਨੂੰ ਦੱਸਾਂ।
ਹਾਂ।
ਇਹ ਤਾਂ ਸਾਨੂੰ ਹਰ ਸਾਲ ਹੀ ਲਾਵਾ ਆਂਦਾ ਹੈ, ਆਏ ਸਾਲ।
ਇਹ ਹਰ ਸਾਲ?
ਹਾਂ, ਆਏ ਸਾਲ।
ਠੀਕ ਹੈ।
ਥੋੜੀ ਵੱਢੀ ਹੈ, ਬਾਹਲੀ ਵੱਢੀ ਹੈ, ਆਏ ਸਾਲ। ਉਹ ਗਾਹਾਂ ਖੜੀ ਆ, ਉਹ ਵੀ ਵੱਢਾਂਗੇ ਅਸੀਂ ਜਾ ਕੇ ਬਾਈ।
ਠੀਕ ਹੈ। ਹਾਂ। ਐ ਨਹੀਂ ਚਲਾਉਂਦੇ, ਹੱਥੀਂ ਵਢਾਉਂਦੇ ਨੇ ਇਹ।
ਹਾਂਜੀ, ਹਾਂ।
ਤੇ ਦੱਸੋ, ਸੁਭਾਅ ਇਹਨਾਂ ਦਾ ਵਧੀਆ ਮਤਲਬ?
ਨਾ, ਵਧੀਆ ਬੰਦਾ।
ਹਾਂ, ਪੈਸੇ ਪੂਸੇ ਸਹੀ ਉੱਤੇ
ਗੱਲ ਸੁਣ ਲੈ ਮੇਰੀ, ਜਦ ਮਰਜ਼ੀ ਪੈਸੇ ਮੰਗ ਲਏ, ਸਾਨੂੰ ਉਦੋਂ ਹੀ ਹਾਜ਼ਰ ਨੇ।
ਵੱਡੀ ਗੱਲ ਤਾਂ ਇਹੀ ਹੁੰਦੀ ਹੈ ਵੀ ਹਾਂ।
ਨਾ, ਅੱਜ ਤੁਹਾਡੇ ਸਾਹਮਣੇ ਵੀ ਕਹਿ ਦਿੰਦੇ ਨਾ, ਇਹ ਵੀ ਜੇਬ ਚੋਂ ਕੱਢ ਕੇ ਫੜਾਉਂਦਾ ਮੈਨੂੰ।
ਹਾਂ।
ਅਸੀਂ ਬਾਈ ਗਰੀਬੀ ਦਾ ਵਾ, ਚਾਹ ਗੁੜ ਨੂੰ ਵੀ ਟਾਈਮ ਤੇ ਪਾਉਣਾ।
ਹਾਂ।
ਅੱਛਾ, ਅਸੀਂ ਫੇਰ ਬਾਈ ਇਕੱਠੇ ਫੜ ਲੈਣਾ।
ਹਾਂ।
ਇਕੱਠਿਆਂ ਵਰਗੀ ਰੀਸ
ਰੀਸ ਨਹੀਂ, ਚਲੋ ਤਾਂ ਆਪਣੀ ਹਾਂ ਕਬੀਲਦਾਰੀਆਂ ਹੁੰਦੀਆਂ ਨੇ ਸਭ ਦੀਆਂ।
ਹੁਣ ਆਪਾਂ ਟਾਈਮ ਤੇ ਟਪਾਉਣਾ ਹੀ ਹੈ।
ਹਾਂ।
ਇੱਕ ਟਾਈਮ ਆਪਣੇ ਕੋਲ ਚਾਹ ਗੁੜ ਨਹੀਂ ਹੁੰਦਾ, ਤੇ ਕਹਿੰਦੇ ਬਾਈ ਜੀ ਚਾਹ ਗੁੜ।
ਹੁਣ ਤੇਰੇ ਨਾਲ ਲੜਦੀ ਤਾਂ ਨਹੀਂ ਵੀ ਭਾਈ ਫਾਂਟ ਤੇਰੀ ਮਗਰ ਰਹਿ ਗਈ?
ਐ ਕਿਵੇਂ ਲੜ ਪੈਣਗੀਆਂ, ਮੈਂ ਹੈਗਾ ਮੋਢੀ ਆ, ਦੇਖ, ਉਹ ਜਾਂਦੀਆਂ ਨੇ ਭੱਜੀਆਂ।
ਹਾਂ, ਫਿਰ ਮੈਂ ਕਿਹਾ ਕਿਤੇ ਕਹਿ ਦੇਣਾ ਭਾਈ ਤੂੰ ਗੱਲਾਂ ਮਾਰਨ ਲੱਗ ਗਈ।
ਜਾਂ ਤਾਂ ਮੇਰੀ ਉਹ ਨੂੰਹ ਹੈ।
ਠੀਕ ਹੈ।
ਉਹ ਸਮਝ ਆਪਣੇ ਘਰਾਂ ਚ
ਘਰਾਂ ਚ। ਹਾਂ।
ਹਾਂ, ਦੇਖ।
ਨੂੰਹ ਤਾਂ ਭਾਈ ਅੱਗੇ ਲੰਘ ਗਈ ਤੇਰੀ।
ਬਹੁਤ ਖਰਾਬ ਨੇ ਇਹ, ਬਹੁਤ ਉਹ ਕਰੇ ਨਾ ਬਾਈ, ਸੁਭਾਅ ਬਹੁਤ ਵਧੀਆ।
ਚਲੋ ਵਧੀਆ।
ਇਹਦੇ ਘਰ ਵਾਲੀ ਕੁੜੀ ਹੈ ਜਿਹੜੀ, ਆ ਕੋਠੇ ਨੇ ਸੁਨਾਮ ਲਵੇ।
ਹਾਂ, ਹਾਂ, ਹਾਂ।
ਇਹ ਉੱਥੇ ਦੀ ਕੁੜੀ।
ਉੱਥੇ ਦੀ, ਹਾਂ।
ਹਾਂ, ਐਵੇਂ ਕਹੀ ਅਗਲੀ ਨੂੰ।
ਚਲੋ, ਚਲੋ, ਵੱਡੀ ਗੱਲ ਤਾਂ ਇਹ ਨਾਲੇ ਆਪਾਂ ਨੂੰ ਰੁਜ਼ਗਾਰ ਮਿਲੀ ਜਾਂਦਾ ਹੈ।
ਹਾਂ ਬਾਈ, ਬਹੁਤ ਵਧੀਆ ਰੱਖਦੇ ਨੇ। ਬਾਂਸੀ ਰਾਮ ਨੇ ਪਹਿਲਾਂ ਚੜਾਈ ਸੀ ਬਾਂਸੀ ਕੇ ਵੀ।
ਚਲੋ, ਹਾਂ।
ਅਸੀਂ 8-9 ਦਿਨ ਲਾਤੇ ਤੇ।
ਚਲੋ, ਆਹ ਵਧੀਆ ਵੱਡੀ ਗੱਲ ਹੈ ਜੀ। ਆਪਾਂ ਦੇਖ ਸਕਦੇ ਹੋ, ਸਾਡੇ ਆਉਣ ਤੋਂ ਪਹਿਲਾਂ ਵੀ ਬੇਬੇ ਹੋਰਾਂ ਦੱਸਿਆ ਕਿ ਜੇ ਕੋਈ ਮਾੜਾ ਬੂਟਾ ਹੁੰਦਾ ਹੈ ਬੀਜ ਦੇ ਵਿੱਚ,
ਨਾ, ਅਸੀਂ ਬਹੁਤ ਵਧੀਆ ਕੰਮ ਕਰਿਆ ਅਗਲੇ ਦਾ।
ਕਣਕ ਕੋਈ ਜਾਂ ਝੋਨਾ ਬਿਜਾਈ ਕਰਦਾ, ਕਿਸੇ ਦੇ ਗਲਤ ਜਾਂਦਾ ਨਹੀਂ।
ਹਾਂ, ਝੋਨਾ ਵੀ ਵੱਢਾ ਆਏ ਸਾਲ ਇਹਨਾਂ ਦੇ।
ਹਾਂ, ਆਏ ਸਾਲ ਝੋਨਾ ਵੱਢਦੇ ਨੇ ਇਹ।
ਹਾਂ, ਵੱਢਾਂ ਬਾਈ ਅਸੀਂ।
ਤੇ ਆਹ ਤੁਹਾਨੂੰ ਪਤਾ ਜਿਹੜੇ ਬੂਟੇ ਇਹ ਆਪਣੇ ਆਪ ਛੱਡੀ ਜਾਂਦੇ ਨੇ।
ਨਾ।
ਸੋ ਆਪਾਂ ਹੁਣ ਉਹਨਾਂ ਕੋਲੇ, ਹਰਸੰਤ ਜੀ ਕੋਲੇ ਘਰੇ ਚੱਲਦੇ ਹਾਂ, ਆਪਾਂ ਉੱਥੇ ਕਰਾਂਗੇ ਗੱਲਬਾਤ।
ਨਾ ਮਾਰੇ ਨਾ ਫਰਕ ਹੀ ਰੱਖਿਆ ਕਦੇ। ਦੇਖ ਮੇਰੀ ਗੱਲ ਸੁਣ ਬਾਈ, ਯਾਰ ਕੇ ਲੈ ਰੱਖਿਆ, ਉੱਥੇ ਖਰਾਬ ਤੀ ਜੀਰੀ ਇਹਦੀ। ਕभी ਛੱਡ ਦੋ ਉਰੀ।
ਹਾਂ, ਜਿਹੜਾ ਕੋਈ ਬੂਟਾ ਕਈ ਵਾਰ ਖਰਾਬ ਹੋ ਜਾਂਦਾ।
ਬੂਟਾ ਅੱਧ ਵਾਂਗੂ ਤੇ ਉਹਦੀ ਬਈ।
ਹਾਂ।